ਅਪਸਤੇ ਵਿੱਚ 3 ਲੋਕ ਝਗੜਾ ਰਹਿਦਾ ਸੀਗਾ ਤੇ ਝਗੜੇ ਦੇ ਦੌਰਾਨ ਉਸ ਨੇ ਵੀ 3 ਨੰਬਰ ਝਗੜਾ ਹੋਇਆ ਅਪਸਤੇ ਵਿੱਚ ਤੇ ਜਦੋਂ ਝਗੜਾ ਹੋਇਆ ਲੜਕੇ ਨੇ ਤੇ ਇਹਦੀ ਮਦਦ ਜਿਹੜੀ ਸੀਗੀ 76 ਕੋਰ ਇਹਨਾਂ ਨੇ ਦੇ ਤਾਤਵਾਦਿਤ ਡਿਸਟਰਬੈਂਸੀ ਮੌਤੋਗੀ ਸੇਵਾ ਕੋਰ ਨੇ ਉਸ ਦਾ ਬਿਆਨ ਦਰਜ ਕੀ ਬਿਆਨ ਦੇ ਕੇ ਮਕਦਮਾ ਦਰਜ ਕੀਤਾ ਗਿਆ ਜਿਸ ਨੇ ਆਪਣੇ ਬਿਆਨਾਂ ਦੇ ਵਿੱਚ ਲਿਖਾਇਆ ਕਿ ਗੁਰਵਿੰਦਰ ਸਿੰਘ जो कि सेवा कौर का लगता है इन्होंने मिलके उसके बेटे जसवीर सिंह कर दिता जी लाश गल, दे, दे है मूह बन के बोरा पालाफा पा गड़े पिंड खेत मकीी के खेत है उश होता है ਤੱਲੇ ਮਿਤੀ 23/5/2023 ਮੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਸਵੀਰ ਸਿੰਘ ਪੁੱਤਰ ਲੇਟ ਕਰਮ ਸਿੰਘ ਵਾਸੀ ਪਿੰਡ ਬੁੱਪਰ ਹੈ ਦੀ ਲਾਸ਼ ਬੜਾ ਪਿੰਡ ਮੱਕੀ ਦੇ ਦਰਮਿਆਨ ਸੜਕ ਦੇ ਕਿਨਾਰੇ ਪਈ ਹੈ ਜਿਸ ਦੇ ਰਿਗਾਰਡਿੰਗ ਅਸੀਂ ਮਾਤਾ ਜਿਹੜੀ ਜਸਤਾ ਨਾਮ ਕੇ ਸੇਵਾਕੌਰ ਹੈ ਉਸ ਦਾ ਬਿਆਨ ਦਰਜ ਕੀ ਬਿਆਨ ਲਿਖ ਕੇ ਮਗਰਵਾ ਦਰਜ ਕੀਤਾ ਗਿਆ ਜਿਸ ਨੇ ਆਪਣੇ ਬਿਆਨ ਅਧਰੂਪ ਲਿਖਾਇਆ ਕਿ ਗੁਰਵਿੰਦਰ ਸਿੰਘ ਜੋ ਕਿ ਸੇਵਾਕੌਰ ਦਾ ਲੋਤਾ ਲੱਗਦਾ ਹੈ 379 ਕੋਰ ਕਿਉਂਕਿ ਉਸ ਦੀ ਨੌ ਲੱਗਦੀ ਹੈ ਇਹਨਾਂ ਨੇ ਮਿਲ ਕੇ ਉਸਦੇ بیٹے ਜਸਵੀਰ ਸਿੰਘ ਦਾ ਕਤਲ ਕਰ ਦਿੱਤਾ ਤੇ ਜਿਸ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਗਿਆ ਮੌਕੇ ਤੇ ਜਾ ਕੇ ਲਾਸ਼ ਨੂੰ ਗਵਧੇ ਵਿੱਚ ਲੈ ਕੇ ਪੋਸਟਮਾਰਟਮ ਵੀ ਭੇਜਿਆ ਗਿਆ ਤੇ ਲੇਟਰ ਹਾਂ ਤਤਤੀਸ਼ ਤੇ ਦੌਰਾਨ ਜਿਹੜੇ ਮਕਦਮੇ ਦੇ ਦੋਸ਼ੀ ਆ ਗੁਰਵਿੰਦਰ ਸਿੰਘ ਤੇ ਨਸ਼ਤਰ ਕੋਲ ਇਹਨਾਂ ਨੂੰ ਰੈਸਟ ਕੀਤਾ ਗਿਆ ਛੇ ਕਾਰਨ ਕੀ ਆ ਕਤਲ ਦਾ ਕਾਰਨ ਇਹਨਾਂ ਦਾ ਆਪਸ ਵਿੱਚ ਜੋ ਹਰ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕਾਰਨ ਸਾਹਮਣੇ ਆਇਆ ਇਹਨਾਂ ਦਾ ਆਪਸ ਵਿੱਚ ਖੇਲੂ ਝਗੜਾ ਰਹਿੰਦਾ ਸੀਗਾ ਤੇ ਝਗੜੇ ਦੇ ਦੌਰਾਨ ਹੁਸੈਨ ਵੀ ਇਨਾ ਦਾ ਝਗੜਾ ਹੋਇਆ ਆਪਸ ਵਿੱਚ ਤੇ ਜਦੋਂ ਝਗੜਾ ਹੋਇਆ ਲੜਕੀ ਨੇ ਤੇ ਇਹਦੀ ਮਦਦ ਜਿਹੜੀ ਸੀਗੀ ਨ 70 ਪਰ ਇਹਨਾਂ ਨੇ ਜਿਹੜੇ ਦਾਤ ਮਾਰ ਦਿੱਤਾ ਜਿਸ ਨਾਲ ਉਹ ਸੀ ਮੌਤ ਹੋ ਗਈ ਮੌਤ ਤੋਂ ਬਾਅਦ ਉਹਨਾਂ ਨੇ ਜਿਹੜੀ লাশ ਆ ਉਹਦਾ ਮੂੰਹ ਬੰਨ ਕੇ ਉਹਦੇ ਉੱਪਰ ਬੋਰਾ ਪਾ ਕੇ প্লাਸਟਿਕ ਦਾ ਪਾ ਕੇ ਗੱਡੀ ਦੇ ਵਿੱਚ ਰੱਖ ਕੇ ਬੜੇ ਪਿੰਡ ਸਾਈਡ ਤੇ ਰੋਡ ਦੇ ਉੱਤੇ ਖੇਤਾਂ ਮੱਕੀ ਦੇ ਖੇਤ ਹੈ ਉੱਥੇ লাশ ਸੁੱਟ ਦਿੱਤੀ ਠੀਕ ਹੈ ਹੁਣ ਅਗਲੀ ਕੀ ਕਰ ਬਈ ਸਰ ਸਾਡੇ ਪਰਚਾ ਦਰਜ ਕਰਕੇ ਕਾਨੂੰਨੀ ਕਰਵਾਈ ਕੀਤੀ ਜਾ ਰਹੀ ਹੈ ਆਪਸ ਵਿੱਚ 3 ਮਿੰਟ ਤੱਕੜਾ ਰਹਿਦਾ ਸੀਗਾ ਤੇ ਝਗੜੇ ਦੇ ਦੌਰਾਨ ਉਸ ਨੇ ਵੀ 3 ਮਿੰਟਾਂ ਦਾ ਝਗੜਾ ਹੋਇਆ ਆਪਸ ਵਿੱਚ ਤੇ ਜਦੋਂ ਝਗੜਾ ਹੋਇਆ ਲੜਕੇ ਨੇ ਤੇ ਇਹਦੀ ਮਦਦ ਜਿਹੜੀ ਸੀਗੀ 76 ਕੋਰ ਇਹਨਾਂ ਨੇ ਦਰਤਾਤਮਾ ਦਿੱਸਟਰਬੈਂਸੀ ਮਾਤੋਗੀ ਸੇਵਾ ਕੋਰ ਨੇ ਉਸ ਦਾ ਬਿਆਨ ਦਰਜ ਕੀ ਬਿਆਨ ਦੇ ਕੇ ਮੁਕੱਦਮਾ ਦਰਜ ਕੀਤਾ ਗਿਆ ਜਿਸ ਨੇ ਆਪਣੇ ਬਿਆਨਾਂ ਦੇ ਵਿੱਚ ਲਿਖਾਇਆ ਕਿ ਗੁਰਵਿੰਦਰ ਸਿੰਘ ਜੋ ਕਿ ਸੇਵਾ ਤੌਰ ਦਾ ਰੋਧਾ ਲੱਗਦਾ ਹੈ 379 ਕੋਡ ਜੋ ਕਿ ਉਸਦੀ ਨੋ ਲੱਗਣੀ ਹੈ ਇਹਨਾਂ ਨੇ ਮਿਲ ਕੇ ਉਸਦੇ بیٹے ਜਸਵੀਰ ਸਿੰਘ ਦਾ ਕਤਲ ਕਰ ਦਿੱਤਾ ਤੇ ਜਿਹੜੀ লাশ ਆ ਉਹਦਾ ਮੂੰਹ ਬੰਨ ਕੇ ਉਹਦੇ ਉੱਪਰ ਬੋਰਾ ਪਾ ਕੇ ਕਲਾਸ 12 ਤੋਂ ਬਾਅਦ ਇੱਕ ਗੱਡੀ ਦੇ ਵਿੱਚ ਰੱਖ ਕੇ ਬੜੇ ਪਿੰਡ ਸਾਈਡ ਤੇ ਰੋਡ ਦੇ ਉੱਤੇ ਖੇਤਾਂ ਮੱਕੀ ਦੇ ਖੇਤ ਹੈ ਉੱਥੇ লাশ ਦਾਲੇ ਮਿਤੀ 23/5/2025 ਨੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਸਵੀਰ ਸਿੰਘ ਪੁੱਤਰ ਲੇਟ ਕਰਮ ਸਿੰਘ ਵਾਸੀ ਪਿੰਡ ਬੁੱਪਰ ਹੈ ਦੀ ਲਾਸ਼ ਬੜਾ ਪਿੰਡ ਮੱਕੀ ਤੇ ਗਰਬਿੰਦ ਸੜਕ ਦੇ ਕਿਨਾਰੇ ਪਈ ਹੈ ਜਿਸ ਦੇ ਰਿਗਾਰਡਿੰਗ ਅਸੀਂ ਮਾਤਾ ਜਿਹੜੀ ਜਸਤਾ ਨਾਮ ਕੇ ਸੇਵਾ ਕਰ ਰਿਹਾ ਉਸ ਦਾ ਬਿਆਨ ਦਰਜ ਕੇ ਬਿਆਨ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਜਿਸ ਨੇ ਆਪਣੇ ਬਿਆਨਾਂ ਦਰਜ ਲਿਖਾਇਆ ਕਿ ਗੁਰਵਿੰਦਰ ਸਿੰਘ ਜੋ ਕਿ ਸੇਵਾ ਕਰਦਾ ਲੋਧਾ ਲੱਗਦਾ ਹੈ 379 ਕੋਰ ਜੋ ਕਿ ਉਸ ਦੀ ਨੌ ਲੱਗਦੀ ਹੈ ਇਹਨਾਂ ਨੇ ਮਿਲ ਕੇ ਉਸਦੇ بیٹے ਜਸਵੀਰ ਸਿੰਘ ਦਾ ਕਤਲ ਕਰ ਦਿੱਤਾ ਤੇ ਜਿਸ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਗਿਆ ਮੌਕੇ ਤੇ ਜਾ ਕੇ Laishum ਗੱਦੇ ਵਿੱਚ ਲੈ ਕੇ ਫੋਰਟੋਮਰੀ ਭੇਜਿਆ ਗਿਆ ਤੇ ਲੇਟਰ ਹੰਤਤੀਸ਼ ਦੇ ਦੌਰਾਨ ਜਿਹੜੇ ਮਕਦਮੇ ਦੇ ਦੋਸ਼ੀ ਆ ਗੁਰਵਿੰਦਰ ਸਿੰਘ ਤੇ ਨਸ਼ੱਤਰ ਕੋਲ ਇਹਨਾਂ ਨੂੰ ਰੈਸਟ ਕੀਤਾ ਗਿਆ ਸੇ ਕਾਰਨ ਕੀ ਆ ਕਤਲ ਦਾ ਕਾਰਨ ਇਹਨਾਂ ਦਾ ਆਪਸ ਵਿੱਚ ਜੋ ਹਰ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕਾਰਨ ਸਾਹਮਣੇ ਆਇਆ ਇਹਨਾਂ ਦਾ ਆਪਸ ਵਿੱਚ ਖੇਲੂ ਝਗੜਾ ਰਹਿੰਦਾ ਸੀਗਾ ਤੇ ਝਗੜੇ ਦੇ ਦੌਰਾਨ ਉਸ ਨੇ ਵੀ ਇਹਨਾਂ ਦਾ ਝਗੜਾ ਹੋਇਆ ਆਪਸ ਵਿੱਚ ਤੇ ਜਿਹੜਾ ਝਗੜਾ ਹੋਇਆ ਲੜਕੀ ਨੇ ਤੇ ਇਹਦੀ ਮਦਦ ਜਿਹੜੀ ਸੀਗੀ ਨ 76 ਕੋ ਇਹਨਾਂ ਨੇ ਜਿਹੜੇ ਦਾਤ ਮਾਰ ਦਿੱਤਾ ਜਿਸ ਨਾਲ ਉਸ ਦੀ ਮੌਤ ਹੋ ਗਈ ਮੌਤ ਤੋਂ ਬਾਅਦ ਉਹਨਾਂ ਨੇ ਜਿਹੜੀ লাশ ਆ ਉਹਦਾ ਮੂੰਹ ਬੰਨ ਕੇ ਉਹਦੇ ਉੱਪਰ ਬੋਰਾ ਪਾ ਕੇ ਕਲਾਸਕਲ ਫਾਫਾ ਪਾ ਕੇ ਗੱਡੀ ਦੇ ਵਿੱਚ ਰੱਖ ਕੇ ਬੜੇ ਪਿੰਡ ਸਾਈਡ ਤੇ ਰੋਡ ਦੇ ਉੱਤੇ ਖੇਤਾ ਮੱਕੀ ਦੇ ਖੇਤਾਂ ਉੱਤੇ লাশ ਸੁੱਟ ਦਿੱਤੇ ਠੀਕ ਹੈ ਹੁਣ ਅਗਲੀ ਕੀ ਕਰ ਬਈ ਸਰ ਸਾਡੇ ਪਰਚਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਹੈ